ਸਰ, ਜਿਹੜਾ ਹਿੰਮਤ ਸਿੰਘ ਦਾ ਗਵਾਹ ਜਿਹੜਾ ਬਦਲ ਗਿਆ, ਯੂ ਟਰਨ ਲਿੱਤਾ, ਉਹਦੇ ਬਾਰੇ ਕੀ ਕਹਿਣਾ?
ਨਹੀਂ ਜੀ ਨਹੀਂ, ਦੇਖੋ, ਉਹਨੇ ਕੋਈ ਯੂ ਟਰਨ ਨਹੀਂ ਲਿਆ। ਉਹਦੀ ਖਬਰਾਂ ਲੱਗੀਆਂ, ਜੋ ਮੈਂ ਉਹਦੀ ਬਾਈਟ ਸੁਣੀ ਆ, ਉਹਦੀ ਖਬਰਾਂ ਲੱਗੀਆਂ ਤੇ ਉਹਦੀ ਖਬਰ ਨੂੰ ਗਲਤ ਤਰੀਕੇ ਨਾਲ ਜਦ ਪੇਸ਼ ਕੀਤਾ ਗਿਆ, ਗਲਤ ਬਿਆਨ ਉਹਨਾਂ ਨੂੰ ਐਟਰੀਬਿਊਟ ਕੀਤੇ ਗਏ, ਉਹਨਾਂ ਦੇ ਮੂੰਹੋਂ ਕਢਾਉਣ ਦੀ ਗੱਲਾਂ ਕੀਤੀ ਗਿਆ। ਉਹਨਾਂ ਨੇ ਕਿਹਾ ਕਿ ਕਿਉਂਕਿ ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਸੰਬੰਧਿਤ ਹੈ ਤੇ ਮੇਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਕ ਸੱਚਾ ਸ਼ਰਧਾਲੂ ਹੋਣ ਦੇ ਨਾਤੇ ਫਰਜ਼ ਬਣਦਾ ਕਿ ਮੈਂ ਲੋਕਾਂ ਨੂੰ ਸੱਚਾਈ ਦੱਸਾਂ, ਤੇ ਸੱਚਾਈ ਤੁਹਾਡੇ ਸਾਹਮਣੇ ਆਈ ਹੈ। ਕਿਵੇਂ ਪੰਜਾਬ ਸਰਕਾਰ ਦੇ ਮੰਤਰੀ ਸੁੱਖੀ ਰੰਧਾਵਾ ਨੇ ਉਹਨੂੰ ਬਿਆਨ ਤਿਆਰ ਕਰਕੇ ਦਿੱਤੇ, ਉਹਨਾਂ ਨਾਲ ਕਈ ਵਾਰੀ ਮੁਲਾਕਾਤਾਂ ਕੀਤੀਆਂ ਤੇ ਫਿਰ ਬਿਆਨ ਤਿਆਰ ਕਰਵਾ ਕੇ ਆਪਣੇ ਗੱਡੀ ਆਪਣੇ ਬੰਦਿਆਂ ਦੇ ਨਾਲ ਉਹਨਾਂ ਨੂੰ ਜਸਟਿਸ ਰਣਜੀਤ ਸਿੰਘ ਕਾਹਦਾ ਇਨਜਸਟਿਸ ਰਣਜੀਤ ਕਮਿਸ਼ਨ ਕੋਲ ਭੇਜਿਆ, ਜਿੱਥੇ ਰਣਜੀਤ ਕਮਿਸ਼ਨ ਕੋਲ ਜਦੋਂ ਹਾਜ਼ਰ ਹੋਏ, ਉਹਨਾਂ ਕੋਲੋਂ ਅੰਗਰੇਜ਼ੀ 'ਚ ਸਾਈਨ ਕਰਾਏ ਗਏ, ਦੋ ਬਿਆਨ ਸਾਈਨ ਕਰਾਏ ਗਏ ਆ, ਪੰਜਾਬੀ ਐਂਡ ਅੰਗਰੇਜ਼ੀ। ਉਹਨਾਂ ਨੇ ਕਿਹਾ ਕਿ ਮੇਰੇ ਅੰਗਰੇਜ਼ੀ 'ਚ ਮੈਨੂੰ ਆਉਂਦੀ ਨਹੀਂ, ਤੇ ਜਸਟਿਸ ਰਣਜੀਤ ਸਿੰਘ ਬਾਰੇ ਉਹ ਕਹਿੰਦੇ ਕਿ ਉਹਨਾਂ ਨੇ ਕਿਹਾ ਕੋਈ ਨਾ ਕੋਈ ਨਾ, ਤੈਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ, ਤੂੰ ਬਸ ਕਾਇਮ ਰਹੀਂ ਕਿ ਇਹ ਬਿਆਨ ਤੇਰੇ ਆ ਤੇ ਤੈਨੂੰ ਕਿਸੇ ਗੱਲ ਦੀ ਫਿਕਰ ਕਰਨ ਦੀ ਲੋੜ ਨਹੀਂ। ਉਹਨੂੰ ਹਰ ਤਰੀਕੇ ਨਾਲ ਪ੍ਰੈਸ਼ਰਾਈਜ਼, ਅੱਜ ਵੀ ਉਹਦੀ ਜਾਨ ਨੂੰ ਖਤਰਾ, ਅੱਜ ਵੀ ਉਹਨੂੰ ਡਰਾਇਆ ਧਮਕਾਇਆ ਜਾ ਰਿਹਾ, ਉਹਦੇ ਪਰਿਵਾਰ ਨੂੰ ਪਰੇਸ਼ਾਨ ਤੰਗ ਕੀਤਾ ਜਾ ਰਿਹਾ। ਸਿਰਫ ਇੱਕ ਤੇ ਇੱਕ ਸਾਜ਼ਿਸ਼ ਸੀ ਕਿ ਕਿਵੇਂ ਨਾ ਕਿਵੇਂ ਕਾਂਗਰਸ ਦਾ ਕਬਜ਼ਾ, ਇੰਦਰਾ ਗਾਂਧੀ ਜੋ ਜਿਹੜਾ ਕੰਮ ਨਹੀਂ ਹੋਇਆ, ਉਹ ਕਿਵੇਂ ਨਾ ਕਿਵੇਂ ਦਾਦੂਵਾਲ ਇਹਨਾਂ ਦੀ ਮਦਦ ਕਰਕੇ ਕਾਂਗਰਸ ਦਾ ਕਬਜ਼ਾ ਸ਼੍ਰੀ ਹਰਿਮੰਦਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਰਾ ਸਕੀ।
ਹੁਣ ਤੁਸੀਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇਹ ਗੱਲ ਸਾਹਮਣੇ ਆਈ ਹੈ, ਹੁਣ ਕਿਸ ਤਰ੍ਹਾਂ ਤੁਸੀਂ ਰਣਜੀਤ ਸਿੰਘ ਕਮਿਸ਼ਨ ਨੂੰ ਦੇਖਦੇ ਹੋ?
ਅਸੀਂ ਤਾਂ ਪਹਿਲੇ ਦਿਨ ਤੋਂ ਰਿਜੈਕਟ ਕੀਤਾ। ਆਏ ਇਹਨਾਂ ਤੱਥਾਂ ਦੇ ਆਧਾਰ ਤੇ ਅਸੀਂ ਕਹਿੰਦੇ ਸੀ ਕਿ ਸਾਰਾ ਕੁਝ ਰਲ ਮਿਲ ਕੇ ਬਿਹਾਈਂਡ ਦਾ ਸੀਨ। ਕੱਲ ਵੀ ਇੱਕ ਵੀਡੀਓ 'ਚ ਮੰਨਿਆ ਕਿ ਮੇਰੀ ਰਣਜੀਤ ਸਿੰਘ ਨਾਲ ਗੱਲ ਹੋਈ ਹੈ ਮਿਨਿਸਟਰ ਸਾਹਿਬ। ਦੱਸੋ, ਇਹ ਇੱਕ ਸੀਕ੍ਰੇਟ ਡਾਕੂਮੈਂਟ ਸੀ ਕਿ ਇਹਨਾਂ ਨੇ ਕਾਂਗਰਸ ਦੇ ਫਿਰ ਮੰਨ ਹੀ ਰਹੇ ਕਿ ਮੇਰੀ ਗੱਲ ਹੁੰਦੀ। ਇੱਕ ਮੇਰੀ ਬੇਨਤੀ ਸੁਣੋ, ਮੰਨਦੇ ਰਹੇ ਕਿ ਮੇਰੀ ਗੱਲ ਹੋ ਰਹੀ ਹੈ, ਇਹੀ ਤਾਂ ਅਸੀਂ ਗੱਲ ਕਰਦੇ ਸੀ।
ਹੁਣ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਮਿਸ਼ਨ ਨੂੰ?
ਅਸੀਂ ਸੁਪਰੀਮ ਕੋਰਟ ਦੀ ਇਨਕੁਆਇਰੀ, ਆਨਰੇਬਲ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਇਹਦੇ 'ਚ ਇਨਕੁਆਇਰੀ ਕਰਨ, ਦੁੱਧ ਦਾ ਦੁੱਧ ਹੋਵੇ, ਪਾਣੀ ਦਾ ਪਾਣੀ ਹੋਵੇ, ਸੱਚਾਈ ਸਾਹਮਣੇ ਆਵੇ। ਨਾਲ ਹੀ ਸੀਬੀਆਈ ਇਨਕੁਆਇਰੀ ਸੁੱਖੀ ਰੰਧਾਵੇ ਦੇ ਖਿਲਾਫ ਔਰ ਜਸਟਿਸ ਰਣਜੀਤ ਸਿੰਘ ਦੇ ਖਿਲਾਫ ਕਿ ਉਹਨਾਂ ਨੇ ਐਡੇ ਸੈਂਸਿਟਿਵ ਮੁੱਦੇ ਤੇ ਪੰਜਾਬ ਨੂੰ ਖੇਰੂ ਖੇਰੂ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਦੀ ਮੰਗ ਕਰਦੇ ਆ। ਇਹਨਾਂ ਦੇ ਖਿਲਾਫ ਪਰਚਾ ਦਰਜ ਹੋਵੇ, ਜੋ ਇਹਨਾਂ ਨੇ ਪੰਜਾਬ 'ਚ ਮਾਹੌਲ ਵਿਗਾੜਨ ਲਈ ਜੋ ਹਾਲਾਤ ਪੈਦਾ ਕਰ ਰਹੇ ਸੀ, ਉਹਦੀ ਵੀ ਮੰਗ ਕਰਦੇ।
Navjot sidhu ਸਾਹਿਬ ਨੇ ਜਿਹੜਾ ਪਾਕਿਸਤਾਨ ਹੋ ਕੇ ਆਏ ਨੇ, ਗਲਵੱਕੜੀ ਪਾਈ ਆ,
ਪਾਕਿਸਤਾਨ ਜਾਣ ਦੀ, ਪਾਕਿਸਤਾਨ ਦੀ ਫੇਰੀ
ਪਾਕਿਸਤਾਨ ਦੀ ਜੱਫੀ ਤੇ sidhu ਦੇ ਕੀ ਕਹਿਣਾ ਚਾਹੁੰਦੇ ਹੋ ਜੀ?
navjot
sidhu ਸਾਹਿਬ ਨੇ ਜੱਫੀ ਪਾਈ ਜਿਹੜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੁਸੀਂ
ਦੇਖੋ, ਮੈਂ ਤਾਂ ਉਹੀ ਕਹੂੰਗਾ ਜੋ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਹਰ ਉਹ ਫੌਜੀ ਦਾ ਪਰਿਵਾਰ ਕੱਲ ਕਹਿ ਰਿਹਾ ਸੀ ਕਿ ਸਾਡੇ ਜਦੋਂ ਫੌਜੀ ਭਰਾ ਸ਼ਹੀਦ ਹੁੰਦੇ ਆ ਤੇ ਲੀਡਰ ਆ ਕੇ ਉੱਥੇ ਉਹਨਾਂ ਨੂੰ ਕਾਂਗਰਸ ਦੇ ਗਲਵੱਕੜੀ 'ਚ ਰਹਿੰਦੇ ਆ ਤੇ ਕਹਿੰਦੇ ਪਾਕਿਸਤਾਨ ਨੂੰ ਬੜੀਆਂ ਮਨ ਮਨ ਦੀਆਂ ਗਾਲਾਂ ਕੱਢਦੇ। ਤੇ ਹੁਣ ਜਦ ਜਾ ਕੇ ਪਾਕਿਸਤਾਨ ਨੂੰ ਉਸ ਜਰਨਲ ਨੂੰ ਜੱਫੀ ਪਾਈ ਆ ਜਿਸ ਜਰਨਲ ਦੇ ਇਸ਼ਾਰੇ ਤੇ ਇਹ ਸਾਰੇ ਪੰਜਾਬ 'ਚ ਹਿੰਦੁਸਤਾਨ ਤੇ ਅਟੈਕ ਹੋ ਰਹੇ ਆ, ਸਾਡੇ ਫੌਜੀ ਸ਼ਹੀਦ ਹੋ ਰਹੇ ਆ, ਉਹਨਾਂ ਨੂੰ ਸਿਰ ਕਲਮ ਕੀਤੇ ਜਾ ਰਹੇ ਆ, ਤੇ ਜਦ ਉਸ ਜਰਨਲ ਨੂੰ ਜਾ ਕੇ ਇੱਥੋਂ ਦਾ ਮੰਤਰੀ ਜੱਫੀ ਪਾਵੇ, ਤਾਂ ਜਿਹੜਾ ਕੱਲ ਉਹ ਫੌਜੀ ਵੀਰ ਨੇ ਸਵਾਲ ਪੁੱਛਿਆ ਸੀ ਨਾ ਕਿ ਉਦੋਂ ਤੈਨੂੰ ਦਰਦ ਨਾ ਮਹਿਸੂਸ ਹੋਇਆ ਕਿ ਮੇਰੇ ਭਰਾ ਦਾ ਜੇ ਸਿਰ ਕਲਮ ਕਰਨ ਵਾਲਿਆਂ ਨੂੰ ਤੂੰ ਜੱਫੀ ਪਾ ਰਿਹਾ ਸੀ, ਕਦੇ ਉਹ ਦਰਦ ਮਹਿਸੂਸ ਹੋਇਆ ਕਿ ਇੱਥੋਂ ਬੈਠੀ ਉਸ ਮਾਂ ਤੇ ਕੀ ਬੀਤਦੀ ਹੋਣੀ ਜਿਹਨੂੰ ਅੱਜ ਤੱਕ ਆਪਦੇ ਬੱਚੇ ਦਾ ਇਨਸਾਫ ਨਹੀਂ ਮਿਲਿਆ? ਤੇ ਸਾਡਾ ਵੀ ਉਹੀ ਸਵਾਲ ਹੈ। ਮੈਂ ਇਹਨੂੰ ਸਖਤ ਲਫ਼ਜ਼ਾਂ 'ਚ ਇਹਨੂੰ ਕੰਡੈਮ ਕਰਦਾ ਤੇ ਮੈਂ ਸਭ ਨੂੰ ਅਪੀਲ ਕਰਦਾ ਕਿ ਪਾਕਿਸਤਾਨੀ ISI ਤੇ ਜਰਨਲ ਦਾ ਕਦੇ ਵੀ ਕੋਈ ਪੰਜਾਬੀ ਜਾਂ ਕੋਈ ਹਿੰਦੁਸਤਾਨੀ ਹਮਾਇਤ ਨਹੀਂ ਕਰ ਸਕਦਾ, ਕਿਉਂਕਿ 70 ਸਾਲਾਂ 'ਚ ਉਹਨਾਂ ਦੀ ਇੱਕੋ ਪਾਲਿਸੀ ਰਹੀ ਹੈ ਕਿਵੇਂ ਇਸ ਦੇਸ਼ ਨੂੰ ਤਬਾਹ ਕੀਤਾ ਜਾਵੇ, ਕਿਵੇਂ ਦੇਸ਼ ਦਾ ਨੁਕਸਾਨ ਕੀਤਾ ਜਾਵੇ।